ਸੀਐਮ ਤੁਹਾਨੂੰ ਕਹਿ ਦਿੰਦੇ ਨੇ ਕ੍ਰਾਈਮ ਖਤਮ ਕਰ ਦਿਓ, ਨਸ਼ਾ ਖਤਮ ਕਰ ਦਿਓ, ਕਿਸ ਤਰ੍ਹਾਂ ਪੋਸੀਬਲ ਹੈ? ਬੱਚੇ ਵਿਹਲੇ ਨੇ, ਪੱਚੀ ਸੌ ਰੁਪਈਆ ਲੈਂਦੇ ਨੇ ਮੈਚ, ਪੱਚੀ ਸੌ ਤੋਂ ਪੰਜ ਹਜ਼ਾਰ ਰੁਪਈਆ ਤੇ ਬੰਬ ਸੁੱਟ ਜਾਂਦੇ ਨੇ ਯਾਰ। ਆਉਣ ਵਾਲਾ ਟਾਈਮ ਦੇਖਿਓ, ਬਾਹਰ ਜਾਣ ਦਾ ਵੀ ਬੱਚਿਆਂ ਦਾ ਰਸਤਾ ਬੰਦ ਹੋ ਗਿਆ। ਮੈਂ ਤੁਹਾਡੇ ਹੀ ਮੰਚ ਤੇ ਉਸ ਦਿਨ ਗੱਲ ਕੀਤੀ ਸੀ ਕਿ ਇਸ ਤੋਂ ਬਾਅਦ ਬੱਚੇ ਸੁਸਾਈਡ ਕਰਨਗੇ ਕਿ ਜੰਮੂ ਕਸ਼ਮੀਰ 'ਚ ਬੰਬ ਚੱਲ ਗਿਆ, ਲਾਲ ਚੌਂਕ 'ਚ ਬੰਬ ਚੱਲ ਗਿਆ, ਮੰਦਿਰ ਦੇ ਬਾਹਰ ਬੰਬ ਚੱਲ ਗਿਆ। ਅੱਜ ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਨੂੰ ਜੰਮੂ ਕਸ਼ਮੀਰ ਜਿਹੜਾ ਬਣਾ ਕੇ ਦਰਸਾਇਆ ਜਾ ਰਿਹਾ?
ਸਾਡੇ ਨਾਲ ਨੇ Mandeep Singh Manna, ਸਮਾਜਿਕ ਇਸ਼ੂ ਚੁੱਕਦੇ ਰਹਿੰਦੇ ਨੇ, ਹਮੇਸ਼ਾ ਸਰਕਾਰ ਨੂੰ ਵੀ ਘੇਰਦੇ ਨੇ। ਲਾਅ ਐਂਡ ਆਰਡਰ ਦੀ ਸਥਿਤੀ ਕਿਵੇਂ ਦੀ ਹੈ ਮਨਦੀਪ ਜੀ? ਦੇਖੋ, ਦੋ ਦਿਨ ਪਹਿਲਾਂ ਹਾਲਾਂਕਿ ਪੁਲਿਸ ਦਾ ਬੜਾ ਹੀ ਐਕਸ਼ਨ ਬੜਾ ਫਾਸਟ ਰਿਹਾ, ਉਸ ਦਿਨ ਰਾਤ ਨੂੰ ਪੁਲਿਸ ਕਮਿਸ਼ਨਰ ਸਾਹਿਬ ਇੱਥੇ ਆਪ ਆਉਂਦੇ ਨੇ ਤੇ ਅੱਜ ਇੱਕ ਜਿਹੜਾ ਹੈ ਬਦਮਾਸ਼ ਉਹਦਾ ਐਨਕਾਊਂਟਰ ਹੋ ਗਿਆ, ਹਾਲਾਂਕਿ ਦੂਜਾ ਫਰਾਰ ਹੋ ਗਿਆ। ਕਿਵੇਂ ਦੇਖਦੇ ਹੋ?
ਭੰਡਾਰੀ ਸਾਹਿਬ, ਕੱਲਾ ਇਸ ਗੱਲ ਨੂੰ ਸਲਾਹੀ ਜਾਣਾ ਕਿ ਪੁਲਿਸ ਨੇ ਇੱਕ ਬੰਦਾ ਮਾਰ ਦਿੱਤਾ ਜਾਂ ਇੱਕ ਹੋਰ ਭੱਜ ਗਿਆ ਜਿਹੜਾ ਫੜਿਆ ਜਾਏਗਾ। ਅਸੀਂ ਨਾ ਬੜੀਆਂ ਥਾਵਾਂ ਦੇ ਉੱਤੇ, ਮੇਰੀ ਵਿਚਾਰਧਾਰਾ, ਮੇਰੀ ਸੋਚ ਹੋਰ ਹੈ ਕਿ ਫੜਨ ਤੋਂ ਬਾਅਦ ਜਿਵੇਂ ਜੇਲ੍ਹਾਂ 'ਚ ਫੋਨ ਫੜੇ ਜਾਂਦੇ ਨੇ ਤੇ ਜਾਂਦੇ ਕਿਉਂ ਨੇ, ਵਾਰਦਾਤਾਂ ਹੁੰਦੀਆਂ ਕਿਉਂ ਨੇ, ਇਹਦੇ ਉੱਤੇ ਤੇ ਕੋਈ ਵੀ ਗੌਰ ਨਹੀਂ ਕਰ ਰਿਹਾ। ਕਿਹੜਾ ਮਤਲਬ ਲਾ ਐਂਡ ਆਰਡਰ ਦੀਆਂ ਗੱਲਾਂ ਆਪਾਂ ਕਰ ਰਹੇ ਹਾਂ। ਉਸ ਦਿਨ ਹੀ ਮੇਰੇ ਖਿਆਲ ਇਹਨਾਂ ਦੀ ਪਾਰਟੀ ਦੇ ਸੁਪਰੀਮੋ ਇੱਥੇ ਸੀਗੇ ਕੇਜਰੀਵਾਲ, ਜਿਸ ਦਿਨ ਬੰਬ ਧਮਾਕਾ ਹੁੰਦਾ, ਔਰ ਪੂਰੇ ਮੇਰੇ ਖਿਆਲ ਪੰਜਾਬ ਦੀ ਪੁਲਿਸ ਉੱਥੇ ਲੱਗੀ ਹੋਈ ਸੀ। ਤੇ ਕੱਲ੍ਹ ਮੇਰੇ ਸੁਣਨ 'ਚ ਪਤਾ ਕੀ ਆਇਆ ਕਿ ਯਾਰ ਅਸੀਂ ਤਾਂ ਮਤਲਬ ਬਦਲਾਵ ਚੁਣਿਆ ਸੀਗਾ ਤੇ ਉਹੀ ਰੋਡ ਜਾਮ ਨੇ, ਅੱਧਾ ਅੱਧਾ ਕਿਲੋਮੀਟਰ ਤੇ ਸਾਰਾ ਕੁਝ ਹੋ ਰਿਹਾ, ਤੇ ਉਹ ਪੁਲਿਸ ਉੱਥੇ ਲੱਗੀ ਹੋਵੇ ਤੇ ਇੱਥੇ ਵਾਰਦਾਤ ਹੋ ਜਾਵੇ, ਤੇ ਇਹਨੂੰ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ? ਅੱਜ ਮੇਰਾ ਸਵੇਰੇ ਮਨ ਬੜਾ ਦੁਖਿਆ। ਇੱਕ ਅਖਬਾਰ ਦੀ ਖਬਰ ਸੀਗੀ, ਸਾਰੀਆਂ ਅਖਬਾਰਾਂ ਦੇ ਵਿੱਚ ਇੱਕ ਖਬਰ ਹੈ ਕਿ ਤਿੰਨ ਸਾਲ ਹੋ ਗਏ ਪੰਜਾਬ ਨੂੰ ਰੰਗਲਾ ਬਣਾ ਪੰਜਾਬ ਬਣਾਉਣ ਦੇ ਵਿੱਚ। ਸਾਰੀਆਂ ਅਖਬਾਰਾਂ 'ਚ ਫਰੰਟ ਪੇਜ ਤੇ ਖਬਰ ਹੈਗੀ ਆ, ਇਸ਼ਤਿਹਾਰ ਹੈਗੀ ਆ, ਹੈਗਾ ਨਾ ਵੀ ਸਾਰੀਆਂ ਅਖਬਾਰਾਂ ਦੇ ਵਿੱਚ ਵੀ ਤਿੰਨ ਸਾਲ 'ਚ ਰੰਗਲਾ ਪੰਜਾਬ ਬਣਾ ਦਿੱਤਾ।
ਖਬਰ ਨਹੀਂ, ਇਸ਼ਤਿਹਾਰ ਹੈਗਾ,
ਉਸੇ ਅਖਬਾਰ ਦੇ ਅੰਦਰ ਪਤਾ ਕੀ ਖਬਰ ਸੀ ਕਿ ਚੌਦਾਂ ਬੰਬ ਧਮਾਕੇ ਚਾਰ ਮਹੀਨਿਆਂ ਦੇ ਵਿੱਚ ਹੋ ਗਏ। ਮਤਲਬ ਹੁਣ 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 ਖਬਰ ਉਹ ਸਹੀ ਮੰਨੀ ਹੈ ਜਿਹੜਾ ਇਸ਼ਤਿਹਾਰ ਹੈ ਕਿ ਖਬਰ ਸਹੀ ਮੰਨੀ ਹੈ ਵੀ ਰੰਗਲਾ ਪੰਜਾਬ ਹੈ ਕਿ ਗੰਧਲਾ ਪੰਜਾਬ ਜਿਹੜਾ ਸਾਡਾ ਹੋ ਗਿਆ।
ਜੀ, ਪੂਰੀ ਪੂਰੀ ਡਿਟੇਲ ਦਿੱਤੀ ਹੋਈ ਉਹਨਾਂ ਨੇ। ਨਹੀਂ ਮਨਦੀਪ ਜੀ, ਉਹ ਤੇ ਕੱਲ ਇਹਨਾਂ ਨੇ ਆਪ ਹੀ ਆਖਤਾ ਉੱਥੇ ਜੀ ਵੀ ਤਿੰਨ ਸਾਲ ਤੋਂ ਅਸੀਂ ਲਗਾਤਾਰ ਨਸ਼ਾ ਤੇ ਭ੍ਰਸ਼ਟਾਚਾਰ ਦੇ ਨਾਲ ਲੜ ਰਹੇ ਹਾਂ। ਹਾਲਾਂਕਿ ਹੁਣ ਇਹ ਐਕਟਿਵ ਹੋਏ ਨੇ, ਉਹ ਵੀ ਕਿਹਾ ਜਾ ਰਿਹਾ ਕਿ ਇਹਨਾਂ ਦੇ ਆਪਣੇ ਹੀ ਲੋਕ ਜਿਹੜੇ ਸਵਾਲ ਚੁੱਕ ਰਹੇ ਨੇ ਵੀ ਛੋਟੀਆਂ ਮੱਛੀਆਂ ਨੂੰ ਫੜਿਆ ਜਾ ਰਿਹਾ, ਕਿਉਂਕਿ ਤੁਸੀਂ ਲੰਮਾ ਸਮਾਂ ਮਨਦੀਪ ਜੀ ਲੋਕਾਂ 'ਚ ਵਿਚਰਦੇ ਜੇ, ਸਿਆਸਤ ਵੀ ਤੁਸੀਂ ਮਤਲਬ ਕੀਤੀ ਹੈ ਤੇ ਹਜੇ ਵੀ ਐਕਟਿਵ ਹੋ, ਤੇ ਇਹ ਕਿਵੇਂ ਇਸ਼ਤਿਹਾਰਬਾਜ਼ੀ ਕਰਨ ਦੇ ਨਾਲ ਜੇ ਰੰਗਲਾ ਪੰਜਾਬ ਬਣਿਆ ਤੇ ਜੇ ਬੰਦੇ ਫੜੇ ਗਏ ਤੇ ਫਿਰ ਦੱਸਣ ਦੀ ਲੋੜ ਥੋੜੀ ਹੈ, ਫਿਰ ਬੋਰਡ ਲਾ ਕੇ ਦੱਸਣ ਦੀ ਲੋੜ ਥੋੜੀ ਵੀ ਭ੍ਰਸ਼ਟਾਚਾਰ ਮੁਕਾਤਾ।
ਮੈਨੂੰ ਅੱਗੇ ਵੀ ਇੱਕ ਦਿਨ ਨਾ ਸਾਡੇ ਸ਼ਹਿਰ ਦੇ ਜਿਹੜੇ ਸੀਪੀ ਨੇ ਉਹ ਮੈਨੂੰ ਮਿਲੇ, ਜਿਸ ਦਿਨ ਮੀਟਿੰਗ ਨਹੀਂ ਹੋਈ ਸਟੇਟ ਲੈਵਲ ਦੀ, ਤੇ ਮੈਂ ਦਫ਼ਤਰ ਵੈਸੇ ਕਿਸੇ ਕੰਮ ਮਿਲਣ ਗਿਆ ਸੀਗਾ, ਤੇ ਉਹਦੇ ਵਿੱਚ ਮੈਂ ਕਿਹਾ ਜੀ ਸੀਐਮ ਤੁਹਾਨੂੰ ਕਹਿ ਦਿੰਦੇ ਨੇ ਕ੍ਰਾਈਮ ਖਤਮ ਕਰ ਦਿਓ, ਨਸ਼ਾ ਖਤਮ ਕਰ ਦਿਓ, ਕਿਸ ਤਰ੍ਹਾਂ ਪੋਸੀਬਲ ਹੈ? ਬੱਚੇ ਵਿਹਲੇ ਨੇ, ਪੱਚੀ ਸੌ ਰੁਪਈਆ ਲੈਂਦੇ ਨੇ ਮੈਚ, ਪੱਚੀ ਸੌ ਤੋਂ ਪੰਜ ਹਜ਼ਾਰ ਰੁਪਈਆ ਤੇ ਬੰਬ ਸੁੱਟ ਜਾਂਦੇ ਨੇ ਯਾਰ। ਬੱਚਿਆਂ ਨੂੰ ਤੁਸੀਂ ਇਹਦੀ ਮਤਲਬ ਬੰਬ ਸੁੱਟਤਾ, ਲੜਕਾ ਅੱਤਵਾਦੀ ਕਹ ਲਓ, ਕੁਛ ਵੀ ਕਹ ਲਓ, ਮਰ ਗਿਆ, ਦੂਜਾ ਫੜਿਆ ਜਾਊਗਾ, ਮਰ ਜਾਊਗਾ, ਪਰ ਇਸ ਤੋਂ ਅੱਗੇ ਕੀ ਗਰੰਟੀ ਹੈ? ਮੈਨੂੰ ਤੇ ਮੈਂ ਐਵੇਂ ਤੁਹਾਨੂੰ ਹੁਣ ਕਹਿਣਾ ਨਹੀਂ ਚਾਹੁੰਦਾ, ਇੱਥੇ ਵੀ ਆਪਾਂ ਬੁੱਕੇ ਦੇ ਰਹੇ ਹਾਂ ਪੁਲਿਸ ਨੂੰ, ਮਤਲਬ ਵੀ ਇਹ ਜਾਂ ਤੇ ਬੁੱਕੇ ਉਦੋਂ ਹੁੰਦਾ ਕਿ ਸਾਡਾ ਮਿਸ਼ਨ ਸਫਲ ਹੋ ਗਿਆ, ਹਨਾ, ਵੀ ਉਸ ਤੋਂ ਅੱਗੇ ਕੀ ਗਰੰਟੀ ਹੈ ਕਿ ਇਸ ਤੋਂ ਬਾਅਦ ਇਹੋ ਜਿਹੀ ਕੋਈ ਵਾਰਦਾਤ ਜਾਂ ਇਹੋ ਜਿਹੀ ਘਟਨਾ ਨਹੀਂ ਹੋਊਗੀ? ਸੋ ਦੁੱਖ ਲੱਗਦਾ ਮਤਲਬ ਇਸ ਚੀਜ਼ ਨੂੰ ਵੀ ਜਿਹੜਾ ਮੇਨ ਇਹਦਾ ਰੂਟਸ, ਜਿਹੜੇ ਇਹਦੇ ਕਾਰਨ ਨੇ, ਉਹ ਤਾਂ ਲੱਭੇ ਹੀ ਨਹੀਂ ਜਾ ਰਹੇ। ਬੱਚੇ ਵਿਹਲੇ ਨੇ, ਉਹ ਡਿਪਰੈਸ਼ਨ 'ਚ ਜਾ ਰਹੇ ਨੇ, ਉਹ ਨਸ਼ਾ ਕਰ ਰਹੇ ਨੇ, ਉਹ ਕ੍ਰਾਈਮ ਕਰ ਰਹੇ ਨੇ। ਔਰ ਮੈਂ ਇਹਨਾਂ ਨੂੰ ਦੁਹਾਈ ਦੇ ਦੇ ਕੇ ਮਰ ਗਿਆ। ਆਉਣ ਵਾਲਾ ਟਾਈਮ ਦੇਖਿਓ, ਬਾਹਰ ਜਾਣ ਦਾ ਵੀ ਬੱਚਿਆਂ ਦਾ ਰਸਤਾ ਬੰਦ ਹੋ ਗਿਆ। ਮੈਂ ਤੁਹਾਡੇ ਹੀ ਮੰਚ ਤੇ ਉਸ ਦਿਨ ਗੱਲ ਕੀਤੀ ਸੀ ਕਿ ਇਸ ਤੋਂ ਬਾਅਦ ਬੱਚੇ ਸੁਸਾਈਡ ਕਰਨਗੇ। ਤੁਹਾਨੂੰ ਚੇਤਾ ਹੈ ਕਿ ਜਦੋਂ ਮਾੜਾ ਦੌਰ ਸੀਗਾ, ਉਹ ਕਿਵੇਂ ਖਤਮ ਕੀਤਾ ਗਿਆ? ਕੇਪੀਐਸ ਗਿੱਲ ਡੀਜੀਪੀ ਸੀਗੇ। ਬਹੁਤ ਲੋਕਾਂ ਦੀ ਵਿਚਾਰਧਾਰਾ ਅਲੱਗ-ਅਲੱਗ ਹੋ ਸਕਦੀ ਹੈ, ਸਾਰਾ ਕੁਝ ਹੋ ਸਕਦੀ ਹੈ। ਉਹਨਾਂ ਨੇ ਜਿੰਨੇ ਬਜ਼ੁਰਗ ਪੁਲਿਸ ਵਾਲੇ ਸੀ, ਜਿਹੜੇ ਰਿਟਾਇਰ ਹੋਣ ਦੇ ਕੰਢੇ ਸੀਗੇ, ਉਹ ਸਾਰੇ ਦੇ ਸਾਰੇ ਲਾਈਨ 'ਚ ਭੇਜ ਦਿੱਤੇ ਸੀਗੇ ਔਰ ਨਵੇਂ ਯੂਥ ਨੂੰ ਮੌਕਾ ਦਿੱਤਾ ਸੀ। ਇੱਕਦਮ ਕਿੰਨੀ ਭਰਤੀ ਹੋਈ ਸੀ। ਅੱਜ ਤੁਹਾਨੂੰ ਉਹ ਚੁਰਾਸੀ ਵਾਲੇ ਹੁਣ ਤੇ ਚਲੋ ਰਿਟਾਇਰ ਹੋਣ ਵਾਲੇ ਹੋਣਗੇ। ਤੁਸੀਂ ਉਸ ਕਾਰਨ ਨੂੰ ਤਾਂ ਲੱਭ ਹੀ ਨਹੀਂ ਰਹੇ ਕਿ ਬੱਚਿਆਂ ਨੂੰ ਆਹਰੇ ਕਿਸ ਤਰ੍ਹਾਂ ਲਾਉਣਾ, ਬੱਚਿਆਂ ਨੂੰ ਕੰਮ ਕਿਸ ਤਰ੍ਹਾਂ ਦੇਣਾ। ਔਰ ਦੁੱਖ ਕਿਸ ਗੱਲ ਦਾ ਹੈ ਭੰਡਾਰੀ ਸਾਹਿਬ ਕਿ ਅਸੀਂ ਜਦੋਂ ਜੋ ਜਵਾਨ ਹੋਏ ਆ, ਪਹਿਲਾ ਦੌਰ ਤੇ ਦੇਖ ਲਿਆ ਮਾੜੇ ਦੌਰ ਵਾਲਾ, ਉਸ ਤੋਂ ਬਾਅਦ ਜੇ ਪੰਜਾਬ 'ਚ ਅਮਨ ਸ਼ਾਂਤੀ ਹੋਈ ਤੇ ਫਿਰ ਅਸੀਂ ਦੇਖਦੇ ਸੀਗੇ ਕਿ ਜੰਮੂ ਕਸ਼ਮੀਰ 'ਚ ਬੰਬ ਚੱਲ ਗਿਆ, ਲਾਲ ਚੌਂਕ 'ਚ ਬੰਬ ਚੱਲ ਗਿਆ, ਮੰਦਿਰ ਦੇ ਬਾਹਰ ਬੰਬ ਚੱਲ ਗਿਆ। ਅੱਜ ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਨੂੰ ਜੰਮੂ ਕਸ਼ਮੀਰ ਜਿਹੜਾ ਬਣਾ ਕੇ ਦਰਸਾਇਆ ਜਾ ਰਿਹਾ, ਪੰਜਾਬ ਦਿਖਾਇਆ?
ਮਨਦੀਪ ਜੀ, ਤੁਹਾਨੂੰ ਲੱਗਦਾ ਕਿ ਪੋਲੀਟੀਕਲ ਮਾਫੀਆ ਇੱਕ ਸਰਗਰਮ ਸੰਗਠਿਤ ਤੌਰ ਦੇ ਉੱਤੇ ਜਿਹੜਾ ਉਹ ਪੰਜਾਬ ਤੇ ਕਾਬਜ ਹੋ ਗਿਆ, ਚਾਹੇ ਪਾਰਟੀ ਕੋਈ ਵੀ ਹੋਵੇ?
ਮੈਂ ਮੈਨੂੰ ਇੱਕ ਚੀਜ਼ ਹੁਣ ਬੋਲਣ ਲੱਗਿਆ ਕੋਈ ਗੁਰੇਜ਼ ਨਹੀਂ ਹੈ ਕਿ ਸਾਡੇ ਨੈਸ਼ਨਲ ਲੈਵਲ ਦੀ ਪਾਰਟੀ, ਸੈਂਟਰ ਲੈਵਲ ਦੀ ਪਾਰਟੀ, ਉਹ ਪੰਜਾਬ ਦੇ ਲੋਕਾਂ 'ਚ ਇੱਕ ਡਰ ਪੈਦਾ ਕਰ ਰਹੀ ਹੈ, ਜਿਵੇਂ ਆ ਨਹੀਂ ਰਿਹਾ ਕਿ ਇਹਨਾਂ ਨੂੰ ਚੁਣ ਲਓ ਇਸ ਵਾਰੀ। ਤੁਸੀਂ ਡਰਾ ਕੇ ਇਹੋ ਜਿਹਾ ਪੰਜਾਬ 'ਚ ਮਾਹੌਲ ਕ੍ਰੀਏਟ ਕਰਕੇ ਸਾਡੇ ਪੰਜਾਬ ਦਾ ਨੁਕਸਾਨ ਕਿੰਨਾ। ਮੈਂ ਅੰਦਰ ਵੀ ਇੱਕ ਗੱਲ ਕਹੀ ਹੈ ਕਿ ਸਾਡਾ ਅੰਮ੍ਰਿਤਸਰ ਸਭ ਤੋਂ ਵੱਧ ਟੂਰਿਸਟ ਦੇ ਸਿਰ ਤੇ ਚੱਲਦਾ। ਕਿਸੇ ਟਾਈਮ ਤੇ ਇੱਥੇ ਕੱਪੜੇ ਦੀ ਇੰਡਸਟਰੀ ਸੀ, ਹੌਲੀ ਹੌਲੀ ਉਹ ਖਤਮ ਹੋ ਗਈ, ਧਰਨੇ ਲੱਗੇ, ਇੰਡਸਟਰੀਜ਼ ਬੰਦ ਹੋ ਗਈ, ਮਤਲਬ ਉਹ ਫੈਕਟਰੀ ਮਾਲਕ ਇੱਥੋਂ ਛੱਡ ਗਏ, ਸ਼ਿਫਟ ਹੋ ਗਏ। ਉਸ ਤੋਂ ਬਾਅਦ ਸਾਡਾ ਮੇਨ ਕੰਮ ਚੱਲਿਆ ਟੂਰਿਸਟ ਦਾ। ਲੋਕ ਆਉਂਦੇ ਨੇ ਹਰਿਮੰਦਰ ਸਾਹਿਬ, ਦੁਰਗਿਆਣਾ ਤੀਰਥ, ਰਾਮ ਤੀਰਥ, ਜਲਿਆਂਵਾਲਾ ਬਾਗ। ਤੁਸੀਂ ਹੁਣ ਦੇਖੋ, ਬਾਹਰਲੀ ਸਟੇਟ ਤੋਂ ਕੋਈ ਆਉਂਦਾ ਨਾ ਤੇ ਇੱਥੇ ਆਪਣੇ ਰਿਸ਼ਤੇਦਾਰਾਂ ਨੂੰ ਪੁੱਛਦਾ ਕਿ ਯਾਰ ਇੱਥੇ ਹਾਲਾਤ ਕਿਹੋ ਜਿਹੇ ਨੇ, ਇੱਥੇ ਬੱਸ ਬੰਦ ਨਹੀਂ ਹੋ ਜੂਗੀ, ਅਸੀਂ ਮਤਲਬ ਟ੍ਰੇਨ ਦੇ ਵਿੱਚ ਆ ਕੇ ਫਸ ਫਸ ਨਹੀਂ ਜਾਵਾਂਗੇ। ਹਰ ਬੰਦਾ ਜਹਾਜ਼ ਨਹੀਂ ਅਫੋਰਡ ਕਰ ਸਕਦਾ, ਤੁਸੀਂ ਇਹਦੇ ਕਾਰਨ ਸਮਝੋ। ਹਰ ਬੰਦਾ ਜਹਾਜ਼ ਨਹੀਂ ਅਫੋਰਡ ਕਰ ਸਕਦਾ, ਬਾਏ ਰੋਡ ਕੋਈ ਆਉਣ ਨੂੰ ਤਿਆਰ ਨਹੀਂ। ਰੋਜ਼ ਧਰਨੇ ਨੇ, ਰੋਜ਼ ਇਹੋ ਜਿਹੇ ਹਾਲਾਤ ਬਣੇ ਹੋਏ ਨੇ।
ਮਨਦੀਪ ਜੀ, ਤੁਸੀਂ ਬਹੁਤ ਸਾਰੇ ਇਸ਼ੂਜ਼ ਚੁੱਕਦੇ ਜੇ, ਸਭ ਨੂੰ ਪਤਾ ਪ੍ਰੋਬਲਮ ਕੀ ਆ, ਉਦੋਂ ਪਤਾ ਹੁੰਦਾ ਨਾ ਕੋ ਸੋਲੂਸ਼ਨ ਵੀ ਉਦੋਂ ਹੁੰਦਾ ਜਦੋਂ ਇਹ ਸੱਤਾ 'ਚ ਨਹੀਂ ਹੁੰਦੇ। ਜਿਵੇਂ ਇਹ ਕੁਰਸੀ ਤੇ ਬਹਿ ਜਾਂਦੇ ਆ ਵੀ ਸਾਰੀਆਂ ਇਹਨਾਂ ਨੂੰ ਗੱਲਾਂ ਹੀ ਭੁੱਲ ਜਾਂਦੀਆਂ, ਉਹ ਵਾਅਦੇ ਭੁੱਲ ਜਾਂਦੇ ਆ। ਪੰਜਾਬ ਦੇ ਜਦੋਂ ਸੱਤਾ ਨਹੀਂ ਹੁੰਦੀ, ਉਹ ਕਹਿੰਦੇ ਵੀ ਅਸੀਂ ਤੇ ਸਾਨੂੰ ਵੋਟਾਂ ਪਾ ਦਿਓ, ਸਾਨੂੰ ਜਿਤਾ ਦਿਓ ਤੇ ਪੰਜਾਬ ਬਣ ਜਾਊਗਾ ਰੰਗਲਾ ਪੰਜਾਬ। ਤੇ ਜਦੋਂ ਆ ਜਾਂਦੇ ਆ ਤੇ ਫਿਰ ਨਾ ਫਿਰ ਉਸੇ ਹੀ ਢਰਰੇ ਤੇ ਕੰਮ ਚੱਲਣਾ ਪੈਂਦਾ। ਉਹੀ ਮਾਫੀਆ ਜਿਹੜਾ ਪੁਰਾਣਾ ਸੀਗਾ, ਉਹੀ ਮਾਫੀਆ ਨਵੀਆਂ ਪਾਰਟੀਆਂ ਦੇ ਲੀਡਰਾਂ ਦੇ ਨਾਲ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਚੜ੍ਹ ਜਾਂਦਾ।
ਪੰਦਰਾਂ ਦਿਨ ਪੁਰਾਣੀ ਤੁਹਾਨੂੰ ਗੱਲ ਸੁਣਾਵਾਂ, ਦੋ ਦਿਨ ਸੈਸ਼ਨ ਚੱਲਿਆ ਭੰਡਾਰੀ ਸਾਹਿਬ। ਹੁਣ ਸਾਨੂੰ ਨਾ ਮਤਲਬ ਇਹਨਾਂ ਨੂੰ ਲਾਹ ਕੇ ਤੇ ਕਈ ਕਾਂਗਰਸੀ ਚੰਗੇ ਲੱਗਣੇ ਸ਼ੁਰੂ ਹੋ ਗਏ ਯਾਰ। ਤੇ ਮੈਂ ਇੱਕ ਦਿਨ ਇਹਨਾਂ ਦੇ ਹਰੀਸ਼ ਚੌਧਰੀ ਹੋਣਾਂ ਨਾਲ ਗੱਲ ਕੀਤੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਚੌਧਰੀ ਸਾਹਿਬ ਕਾਂਗਰਸ ਚੰਗੀ ਕਿਉਂ ਲੱਗ ਰਹੀ ਹੈ? ਮੈਨੂੰ ਭੰਡਾਰੀ ਸਾਹਿਬ ਨੇ ਮਾਰਤੀਆਂ ਚਾਰ ਡਾਂਗਾਂ।
ਸ਼ਰਮਾ ਹੀ ਮੈਨੂੰ ਮਾਰ ਦਿੰਦੇ ਆ ਕੇ ਛੇ ਤੇ ਮੈਨੂੰ ਭੰਡਾਰੀ ਸਾਹਿਬ ਚੰਗੇ ਲੱਗਣੇ ਸ਼ੁਰੂ ਹੋ ਜਾਂਦੇ, ਤੁਸੀਂ ਉਹ ਚੰਗੇ ਹੋ। ਦੋ ਦਿਨ ਵਿਧਾਨ ਸਭਾ ਸੈਸ਼ਨ ਚੱਲਿਆ, ਮੈਨੂੰ ਪੂਰੇ ਦੋ ਦਿਨ ਦੇ ਵਿੱਚ ਸਵਾਏ ਉੱਥੇ ਬੀਡੀਓ ਨੇ ਪੈਸੇ ਲੈ ਲਏ, ਐਸਡੀਓ ਨੇ ਪੈਸੇ ਲੈ ਲਏ, ਐਸਐਚਓ ਪੈਸੇ ਲੈ ਰਿਹਾ, ਡੀਐਸਪੀ ਪੈਸੇ ਲੈ ਰਿਹਾ, ਇਸ ਤੋਂ ਉੱਪਰ ਪੰਜਾਬ ਉੱਠਿਆ ਹੀ ਨਹੀਂ ਯਾਰ। ਉੱਥੇ ਕੋਈ ਇੱਕ ਵਿਜ਼ਨ ਵਾਲੀ ਗੱਲ ਹੋਈ ਹੈ ਕਿ ਬੱਚਿਆਂ ਨੂੰ ਕੰਮ ਕਿਸ ਤਰ੍ਹਾਂ ਦੇਣਾ।
ਮਨਦੀਪ ਜੀ, ਤੁਸੀਂ ਬਿਲਕੁਲ ਗੱਲ ਠੀਕ ਕੀਤੀ। ਇੱਕ ਸਵਾਲ ਮੈਂ ਹੋਰ ਕਰੂੰਗਾ। ਤੁਸੀਂ ਦੇਖੋ, ਜਦੋਂ ਇਹ ਸੱਤਾ 'ਚ ਨਹੀਂ ਸੀਗੇ, ਸੈਸ਼ਨ ਕਹਿੰਦੇ ਲੰਬੇ ਕਰਦੇ ਹੋ, ਤੇ ਹੁਣ ਆਪ ਨੇ ਤੇ ਸੈਸ਼ਨ ਇਹਨਾਂ ਛੋਟੇ ਕਰਤੇ, ਪਹਿਲੇ ਨਾਲੋਂ ਛੋਟੇ ਕਰਤੇ। ਤੇ ਸਾਲ ਦੇ ਵਿੱਚ ਜਿਹੜੇ ਐਮਐਲਏ ਜਾਂ ਸਾਡੇ ਚੁਣੇ ਗਏ ਨੁਮਾਇੰਦੇ ਸੋਲਾਂ ਸਤਾਰਾਂ ਦਿਨ ਹੀ ਕੰਮ ਕਰਦੇ ਨੇ, ਉਹਨਾਂ ਪੰਜਾਬ ਦਾ ਕੀ ਭਲਾ ਕਰਨਾ? ਸਾਨੂੰ ਇਹਦਾ ਮਤਲਬ ਇਹਨਾਂ ਕੋਲ ਉਮੀਦ ਛੱਡ ਦੇਣੀ ਚਾਹੀਦੀ ਹੈ।
ਇਹ ਪਹਿਲਾਂ ਕਹਿੰਦੇ ਸੀ ਕਿ ਸੈਸ਼ਨ ਚਾਲੀ ਦਿਨ ਦਾ ਹੋਣਾ ਚਾਹੀਦਾ। ਪੰਜਾਬ ਦੇ ਮਸਲੇ ਏਡੇ ਵੱਡੇ ਨੇ ਕਿ ਹਰ ਵਿਧਾਇਕ ਨੂੰ ਟਾਈਮ ਮਿਲਣਾ ਚਾਹੀਦਾ, ਤੇ ਮੈਂ ਇਹਨਾਂ ਨੂੰ ਗਰੰਟੀ ਨਾਲ ਕਹਿੰਦਾ ਤੁਸੀਂ ਤੇ ਆਪਣੇ ਬਾਨਵੇਂ ਨੂੰ ਨਹੀਂ ਦਿੱਤਾ ਜਿਹੜੇ ਹੁਣ ਛਿਆਨਵੇਂ ਹੋ ਗਏ ਆ। ਮਤਲਬ ਗੱਲਾਂ ਨਾ ਬਾਹਰ ਰਹਿ ਕੇ ਦੂਰ ਦੇ ਢੋਲ ਜਿਹੜੇ ਸੁਹਾਵਣੇ ਲੱਗਦੇ ਨੇ। ਮੈਂ ਲੋਕਾਂ ਨੂੰ ਵੀ ਇੱਕ ਗੱਲ ਕਹਿੰਦਾ, ਕਈ ਲੋਕਾਂ ਦਾ ਝੁਕਾਅ ਨਾ ਕਾਂਗਰਸ ਵੱਲ ਹੁੰਦਾ ਜਾ ਰਿਹਾ। ਮੈਂ ਕਹਿੰਦਾ ਚੁਣੋ ਯਾਰ, ਤੁਸੀਂ ਕਿਸੇ ਨੂੰ ਵੀ ਚੁਣੋ, ਤੁਸੀਂ ਲੀਡਰਸ਼ਿਪ ਤੇ ਚੇਂਜ ਕਰੋ, ਤੁਸੀਂ ਥੱਲੇ ਚਿਹਰੇ ਤੇ ਚੇਂਜ ਕਰੋ। ਉਹੀ ਲੋਕ ਨੇ ਜਿਨ੍ਹਾਂ ਕੋ ਅੱਗੇ ਕੁੱਟ ਖਾਧੀ ਆ, ਜਿਨ੍ਹਾਂ ਕੋ ਅਸੀਂ ਅੱਗੇ ਲੁੱਟੇ ਗਏ ਆ, ਹੁਣ ਅਸੀਂ ਦੁਬਾਰਾ ਉਹਨਾਂ ਨੂੰ ਚੁਣਨ ਨੂੰ ਤਿਆਰ। ਸਾਡੇ ਕੋਲ ਆਪਸ਼ਨ ਹੀ ਕੋਈ ਨਹੀਂ। ਇਹ ਵੀ ਆਪਸ਼ਨ ਵਜੋਂ ਚੁਣੇ ਸੀਗੇ, ਉਹ ਵੀ ਆਪਸ਼ਨ ਵਜੋਂ ਚੁਣਨ ਨੂੰ। ਲੋਕਾਂ ਨੂੰ ਆਪ ਜਾਗਰੂਕ ਹੋਣਾ ਪਊਗਾ, ਲੋਕਾਂ ਨੂੰ ਆਪ ਅਵੇਅਰ ਹੋਣਾ ਪਊਗਾ, ਲੋਕਾਂ ਨੂੰ ਇਹਨਾਂ ਨੂੰ ਸਵਾਲ ਜਵਾਬ ਕਰਨੇ ਪੈਣਗੇ। ਮੈਂ ਕਹਿੰਦਾ ਪੁਰਾਣੇ ਲੀਡਰ ਆ ਜਾਣ, ਚਾਹੇ ਕਾਂਗਰਸੀ ਨੇ ਚਾਹੇ ਅਕਾਲੀ ਨੇ, ਉਹਨਾਂ ਦਾ ਟਰਮ ਜਿਹੜਾ ਕੱਢ ਕੇ ਰੱਖੋ, ਜਿਹੜਾ ਕਾਰਜਕਾਲ ਹੈ ਕਿ ਯਾਰ ਉਦੋਂ ਤੂੰ ਬਣਿਆ ਸੀ, ਉਦੋਂ ਤੇਰੇ ਮਨ 'ਚ ਕੁਝ ਨਹੀਂ ਸੀ ਆਇਆ, ਉਦੋਂ ਤੂੰ ਕੋਈ ਭਲਾ ਨਹੀਂ ਕੀਤਾ, ਉਦੋਂ ਕੋਈ ਡਿਵੈਲਪਮੈਂਟ ਦੇ ਕੰਮ ਦੱਸ, ਉਦੋਂ ਕੋਈ ਸਾਰੂ ਕੰਮ ਦੱਸ, ਕਿਸੇ ਕੋਲ ਜਵਾਬ ਹੀ ਨਹੀਂ। ਮੈਂ ਲੋਕਾਂ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਦਾ ਕਿ ਤੁਹਾਨੂੰ ਲੜਾਉਣ ਲਈ, ਤੁਹਾਨੂੰ ਪਾੜਨ ਲਈ, ਇੱਕ ਦੂਜੇ ਦੇ ਮਤਲਬ ਸੱਚੇ ਹੋਣ ਲਈ ਇਹੋ ਜਿਹੇ ਕਰਤੱਵ ਜਿਹੜੇ ਕੀਤੇ ਜਾਂਦੇ ਨੇ। ਮੈਂ ਲੋਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਮਨ ਦੇ ਦੀਵੇ ਬਾਲੀ ਰੱਖੋ, ਅਮਨ ਦੇ ਦੀਵੇ ਬਾਲੀ ਰੱਖੋ, ਚੰਗੀ ਕਦਰ ਵਿਖਾਲੀ ਰੱਖੋ, ਬਾਗੇ ਨੂੰ ਜੋ ਉਜੜਨ ਨਾ ਦਵੇ ਸੋਚ ਸਮਝ ਕੇ ਮਾਲੀ ਰੱਖੋ। ਆਪਣੇ ਮਾਲੀ ਤੁਹਾਨੂੰ ਸੋਚ ਸਮਝ ਕੇ ਰੱਖਣੇ ਪੈਣਗੇ।
ਧੰਨਵਾਦ ਮੰਨਾ ਜੀ।